ਹਰ ਇਨਸਾਨ ਦੀ ਨਾ ਇੱਕ ਅੰਦਰ ਦੀ ਆਵਾਜ਼ ਹੁੰਦੀ ਹੈ ਔਰ ਕਦੇ ਨਾ ਕਦੇ ਉਹ ਆਵਾਜ਼ ਤੁਹਾਡੇ ਕੰਨਾਂ ਨੂੰ ਵੀ ਜ਼ਰੂਰ ਸੁਣਦੀ ਹੈ। ਸਤਿ ਸ਼੍ਰੀ ਅਕਾਲ, ਮੈਂ Satinder Satti and welcome to Soul Blogs. ਮੈਂ ਪਿੱਛੇ ਜੇ ਮੇਰੀ ਬੜੀ ਅੱਛੀ ਅਜ਼ੀਜ਼ ਦੋਸਤ ਹੈ ਸ਼ੀਨਾ, ਅਮਰੀਕਾ ਤੋਂ, ਔਰ ਅਸੀਂ ਬੜੀ ਦੇਰ ਦੀਆਂ, ਮਤਲਬ she is a younger sister to me. ਮੈਂ ਤੇ ਉਹ ਗੱਲ ਕਰ ਰਹੇ ਸਾਂ ਤੇ ਉਸਨੇ ਮੈਨੂੰ ਇੱਕ ਗੱਲ ਪੁੱਛੀ, ਕਹਿੰਦੀ ਕਿ ਦੀਦੀ, ਇਸ ਤਰ੍ਹਾਂ ਇਸ ਤਰ੍ਹਾਂ ਕੋਈ ਗੱਲ ਹੋਈ ਹੈ ਤੇ ਮੈਨੂੰ ਮਤਲਬ ਕਿਵੇਂ ਕਰਨਾ ਚਾਹੀਦਾ ਇਹਦੇ ਬਾਰੇ, ਹਨਾ, ਜਾਂ ਤੁਸੀਂ ਕੀ ਸੋਚਦੇ ਹੋ? ਤੇ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਯਾਦ ਹੈ ਕਿ ਜਦੋਂ ਅਸੀਂ ਆਪਣੀ ਫੈਮਿਲੀ 'ਚ ਕਿਸੇ ਦੀ ਮੈਰਿਜ ਹੋ ਰਹੀ ਸੀ ਤੇ ਤੂੰ ਕਿਹਾ ਸੀ ਵੀ ਮੇਰਾ ਦਿਲ ਨਹੀਂ ਮੰਨ ਰਿਹਾ, ਤੇ ਮੈਂ ਤੈਨੂੰ ਕਿਹਾ ਸੀ ਵੀ ਚਲੋ ਇਹ ਤੇ ਹੁਣ ਅਗਲੇ ਦੀ ਚੋਇਸ ਹੈ, ਸਾਡੀ ਤੇ ਇਹਦੇ 'ਚ ਕੋਈ ਚੋਇਸ ਨਹੀਂ ਹੈ, ਬਟ ਉਹ ਵਿਆਹ ਜਿਹੜਾ ਸਿਰੇ ਨਹੀਂ ਸੀ ਚੜਿਆ। ਇਹਦਾ ਮਤਲਬ ਮੈਂ ਕਿਹਾ ਤੇਰੇ ਦਿਲ ਨੇ ਕਦੇ ਤੇ ਤੈਨੂੰ ਆਵਾਜ਼ ਦਿੱਤੀ ਹੋਣੀ ਕਿ ਇਹ ਸਭ ਕੁਝ ਗੜਬੜ ਸੀਗਾ। ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਇਕੱਲੀ ਗੱਲ ਮੇਰੀ ਦੋਸਤ ਦੀ ਨਹੀਂ ਹੈ, ਗੱਲ ਤੁਹਾਡੀ ਤੇ ਮੇਰੀ ਵੀ ਹੈ। ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ ਨਾ, ਫੈਸਲਾ ਲੈਂਦੇ ਹਾਂ, ਅਸੀਂ ਬਹੁਤ ਸਾਰੇ ਲੋਕਾਂ ਨੂੰ ਪੁੱਛਦੇ ਹਾਂ। ਮੇਰੀ ਆਦਤ ਹੈ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਮੈਂ ਉਸਤਾਦਾਂ ਤੋਂ ਬਿਨਾਂ ਜ਼ਿੰਦਗੀ ਜੀਵੀ ਨਹੀਂ ਹੈ। ਮੈਂ ਅੱਜ ਜਿੱਥੇ ਵੀ ਹਾਂ, ਮੇਰੇ ਸਾਰੇ ਉਹ ਤਮਾਮ ਉਸਤਾਦ ਜਿਨ੍ਹਾਂ ਨੇ ਮੈਨੂੰ ਜ਼ਿੰਦਗੀ ਜਿਊਣੀ ਸਿਖਾਈ ਹੈ, ਅੱਜ ਵੀ ਹਰ ਪਲ ਦੇ ਉੱਤੇ ਜਿਊਣੀ ਸਿਖਾਉਂਦੇ ਨੇ। ਪਰ ਉਹਨਾਂ ਤੋਂ ਪਹਿਲਾਂ ਇੱਕ ਮੇਰੇ ਅੰਦਰ ਆਵਾਜ਼ ਹੁੰਦੀ ਹੈ, ਤੁਹਾਡੇ ਅੰਦਰ ਵੀ ਜ਼ਰੂਰ ਹੁੰਦੀ ਹੋਏਗੀ। ਜੇ ਤੁਸੀਂ ਕਿਸੇ ਗਲਤ ਰਿਲੇਸ਼ਨਸ਼ਿਪ 'ਚੋਂ ਨਾ, ਤੇ ਉਹ ਇੱਕਦਮ ਡਿਵੋਰਸ ਨਹੀਂ ਹੁੰਦਾ, ਇੱਕਦਮ ਤੁਸੀਂ ਵੱਖਰੇ ਨਹੀਂ ਹੁੰਦੇ, ਇੱਕਦਮ ਤੁਸੀਂ ਕੁਝ ਐਕਸ਼ਨ ਨਹੀਂ ਲੈਂਦੇ। ਤੁਹਾਨੂੰ ਬਹੁਤ ਦੇਰ ਪਹਿਲਾਂ ਤੁਹਾਡਾ ਮਨ ਕਹਿਣਾ ਸ਼ੁਰੂ ਕਰ ਦਿੰਦਾ ਜਦੋਂ ਕੋਈ ਰਿਸ਼ਤਾ ਟੁੱਟਣ ਵਾਲਾ ਹੁੰਦਾ ਕਿ ਕੁਝ ਗੜਬੜ ਹੈ, ਕੁਝ ਠੀਕ ਨਹੀਂ ਹੈ, ਕੁਝ ਜ਼ਿੰਦਗੀ 'ਚ ਠੀਕ ਨਹੀਂ ਚੱਲ ਰਿਹਾ, ਇਹਨੂੰ ਕਰੈਕਟ ਕੀਤਾ ਜਾ ਸਕਦਾ। ਫਿਰ ਤੁਸੀਂ ਆਪਣੇ ਮਨ 'ਚ ਕਹਿੰਦੇ ਹੋ, ਮੈਂ ਬਹੁਤ ਨੈਗੇਟਿਵ ਸੋਚਦਾ, ਮੈਨੂੰ ਬੜਾ ਵਹਿਮ ਹੈ, ਮੈਨੂੰ ਠੀਕ ਕਰਨਾ ਚਾਹੀਦਾ ਯਾਰ, ਮੈਂ ਇੱਦਾਂ ਜ਼ਿੰਦਗੀ ਨਹੀਂ ਜੀ ਸਕਦਾ। ਇਹ ਗੱਲ ਇਹ ਨਹੀਂ ਹੈ, ਗੱਲ ਇਹ ਹੈ ਕਿ ਸਾਡੇ ਚੋਂ ਕਿੰਨੇ ਕੁ ਲੋਕ ਨੇ ਜਿਹੜੇ ਆਪਣੀ ਰੂਹ ਦੇ ਨਾਲ ਕਨੈਕਟਡ ਨੇ। ਤੁਹਾਨੂੰ ਪਤਾ ਹੈ ਤੁਹਾਡੀ ਜ਼ਿੰਦਗੀ ਨੂੰ ਜਿਉਣ ਦੇ ਵਿੱਚ 110% ਜਿਹੜਾ ਰੋਲ ਹੈ ਨਾ, ਉਹ ਤੁਹਾਡੀ ਰੂਹ ਅਦਾ ਕਰਦੀ ਹੈ। ਤੁਹਾਡੇ ਅੰਦਰ ਦੀ ਆਵਾਜ਼ ਜਿਹੜੀ ਇੱਕ ਤੁਹਾਡੇ ਅੰਦਰ, ਆਪਾਂ ਕਹਿੰਦੇ ਨੇ ਕਿ ਤੁਹਾਡੇ ਅੰਦਰ ਪਰਮਾਤਮਾ ਹੈ, ਉਹ ਤੁਹਾਨੂੰ ਦੱਸ ਰਿਹਾ ਹੁੰਦਾ ਹੈ ਇਹ ਬੰਦਾ ਤੇਰੇ ਘਰ ਆਇਆ ਗਲਤ ਹੈ। ਮੇਰੀ ਮਦਰ ਦੀ ਇੰਟਿਊਸ਼ਨ ਇੰਨੀ ਜ਼ਬਰਦਸਤ ਹੈ, ਮੇਰੇ ਘਰ ਦੇ ਵਿੱਚ ਬੰਦਾ ਐਂਟਰ ਕਰਦਾ ਨਾ, ਚਾਹੇ ਮੈਂ ਉਹਨਾਂ ਦੀ ਮੰਨਾਂ ਚਾਹੇ ਨਾ ਮੰਨਾਂ, ਉਹ ਮੈਨੂੰ ਕਹਿ ਦੇਣਗੇ ਕਿ ਇਹ ਬੰਦਾ ਠੀਕ ਨਹੀਂ। ਔਰ ਮੈਂ ਮੇਰੀ ਜ਼ਿੰਦਗੀ 'ਚ ਅਜ਼ਮਾਈ ਹੋਈ ਗੱਲ ਹੈ, ਉਹ ਬੰਦਾ ਵਾਕਈ ਠੀਕ ਨਹੀਂ ਹੁੰਦਾ ਜਿਸ ਨੂੰ ਉਹ ਠੀਕ ਕਹਿ ਦੇਣ। ਜਿਸ ਨੂੰ ਉਹ ਠੀਕ ਕਹਿ ਦੇਣ ਵੀ ਇਹ ਠੀਕ ਹੈ, ਤੇ ਉਹ ਬਿਲਕੁਲ ਠੀਕ ਨਿਕਲਦਾ ਹੈ। ਇਹਦਾ ਮਤਲਬ ਕਿਧਰੇ ਉਹ ਆਪਣੇ ਮਨ ਦੀ ਆਵਾਜ਼ ਦੇ ਨਾਲ ਇੰਨਾ ਜ਼ਿਆਦਾ ਕਨੈਕਟਡ ਨੇ ਔਰ ਉਹਨਾਂ ਨੂੰ ਉਹਦੇ ਤੇ ਵਿਸ਼ਵਾਸ ਹੈ ਕਿ ਜੋ ਮੇਰਾ ਮਨ ਕਹਿ ਰਿਹਾ ਉਹ ਬਿਲਕੁਲ ਠੀਕ ਹੈ। ਅੱਜ ਇੰਨੀ ਏਜ ਤੋਂ ਬਾਅਦ, ਆਪਣੀ ਮਾਂ ਨਾਲ ਇੱਕ ਲੰਬੇ ਰਿਲੇਸ਼ਨਸ਼ਿਪ ਤੋਂ ਬਾਅਦ, ਮੈਂ ਮੰਨਦੀ ਹਾਂ ਕਿ ਮੇਰੇ ਨਾਲੋਂ ਉਹਨਾਂ ਦੇ ਆਪਣੀ ਰੂਹ ਨਾਲ ਅਟਿਊਨਮੈਂਟ ਕਿਤੇ ਜ਼ਿਆਦਾ ਹੈ।
ਪਰ ਉਹਦੇ ਲਈ ਇਹ ਹੈ ਕਿ ਰੌਲਾ ਥੋੜਾ ਬਾਹਰ ਦਾ ਜਿਹੜਾ ਅਸੀਂ ਬਹੁਤ ਜ਼ਿਆਦਾ ਪਾ ਲਿਆ, ਅਗਰ ਉਹ ਘੱਟ ਕਰੋ ਔਰ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਗਰ 10 ਮਿੰਟ, ਮੇਰੀ ਗੱਲ ਤੁਸੀਂ ਨੋਟ ਕਰ ਲਓ ਔਰ ਇਸ ਨੂੰ ਤੁਸੀਂ ਪ੍ਰੈਕਟੀਕਲ ਕਰਕੇ ਦੇਖ ਲਿਓ। ਜਿਹੜੇ ਲੋਕ ਇਸ ਸਮੇਂ ਇਸ ਸਿਚੁਏਸ਼ਨ 'ਚ ਨੇ, ਪਲੀਜ਼ ਉਹਨਾਂ ਨਾਲ ਇਹ ਰੀਲ ਸ਼ੇਅਰ ਕਰੋ, ਹੋ ਸਕਦਾ ਇਹ ਰੀਲ ਉਹਨਾਂ ਦੇ ਲਈ ਹੋਵੇ। ਤੁਸੀਂ ਸਿਰਫ ਕੀ ਕਰਨਾ ਹੈ, ਕੋਈ ਵੀ ਵੱਡਾ ਡਿਸੀਜਨ ਲੈਣ ਤੋਂ ਪਹਿਲਾਂ, ਤੰਗ ਹੋ ਕਿਸੇ ਚੀਜ਼ ਦੇ ਵਿੱਚ, ਕਿਸੇ ਜੌਬ 'ਚ ਤੰਗ ਹੋ, ਕਿਸੇ ਰਿਸ਼ਤੇ 'ਚ ਤੰਗ ਹੋ, ਕਿਸੇ ਡਿਸੀਜਨ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋ, ਸਿਰਫ ਆਪਣੇ ਨਾਲ ਥੋੜੀ ਦੇਰ ਬੈਠੋ ਤੇ ਆਪਣੇ ਮਨ ਦੀ ਆਵਾਜ਼ ਸੁਣੋ। ਲੋਕਾਂ ਦੀਆਂ ਸਲਾਹਾਂ ਨਹੀਂ, ਕਿਤਾਬਾਂ ਤੋਂ ਪੜ੍ਹੇ ਹੋਏ ਨਹੀਂ, ਸਿਰਫ ਤੁਸੀਂ ਆਪਣੇ ਮਨ ਦੀ ਆਵਾਜ਼ ਸੁਣੋ ਕਿ ਤੁਹਾਡਾ ਮਨ ਕੀ ਹਾਮੀ ਭਰ ਰਿਹਾ। ਅਗਰ ਤੁਹਾਡਾ ਮਨ ਉਸ ਕੰਮ ਨੂੰ ਕਹਿ ਰਿਹਾ ਤਾਂ ਸੱਚ ਮੰਨਣਾ 100% ਉਹਦਾ ਰਿਜ਼ਲਟ ਜਿਹੜਾ ਹੈ ਉਹ ਤੁਹਾਡੇ ਕੋਲ ਹੀ ਹੈ। It is within you. ਤੁਹਾਡੇ ਅੰਦਰ ਹੀ ਉਸ ਫੈਸਲੇ ਦੀ ਤੇ ਉਸ ਰੋਸ਼ਨੀ ਦਾ ਪੂਰੇ ਦਾ ਪੂਰਾ ਮੁਜੱਸਮਾ ਹੈ, ਲੇਕਿਨ ਅਸੀਂ ਉਸ ਦੇ ਵੱਲ ਧਿਆਨ ਨਹੀਂ ਦਿੰਦੇ ਕਿਉਂਕਿ ਸਾਨੂੰ ਲੋਕ ਚੰਗੇ ਲੱਗਦੇ ਨੇ, ਸਾਨੂੰ ਕਿਤਾਬਾਂ 'ਚ ਸਾਨੂੰ ਸਿਆਣੇ ਬਣਨ ਦੀ ਆਦਤ ਹੈ ਤੇ ਸਾਨੂੰ ਲੱਗਦਾ ਨਹੀਂ ਨਹੀਂ, ਪਰ ਉਹ ਜਿਹੜੀ ਤੁਹਾਡੇ ਅੰਦਰ ਦੀ ਆਵਾਜ਼ ਹੈ ਨਾ, ਉਹ ਤੁਹਾਡੇ ਕੰਨਾਂ ਤੱਕ ਜਦੋਂ ਪਹੁੰਚੇ ਤੇ ਉਹਨੂੰ ਅਣਗਹਿਲਾ ਨਾ ਕਰੋ, ਬਲਕਿ ਉਸ ਦੇ ਉੱਤੇ ਐਕਸ਼ਨ ਲਵੋ। ਇੱਕ ਵਾਰੀ ਇੱਕ ਮਹੀਨਾ ਆਪਣੇ ਮਨ ਦੀ ਆਵਾਜ਼ ਸੁਣ ਕੇ ਉਹਦੇ ਤੇ ਐਕਸ਼ਨ ਕਰਨੇ ਸ਼ੁਰੂ ਕਰੋ। 30 ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਨਾ ਬਦਲ ਗਈ ਤਾਂ ਕਮੈਂਟ 'ਚ ਮੈਨੂੰ ਕਹਿ ਦਿਓ ਕਿ ਮੈਮ ਬਿਲਕੁਲ ਤੁਸੀਂ ਗਲਤ ਕਿਹਾ ਸੀ। ਪਰ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਮਨ ਦੀ ਆਵਾਜ਼ ਬਹੁਤ ਵਾਰ ਦਬਾਈ ਹੈ, ਪਰ ਜੋ ਤੁਹਾਡੇ ਮਨ ਨੇ ਕਿਹਾ ਸੀ ਉਹੀ ਹੋਇਆ, ਤਾਂ ਪਲੀਜ਼ ਮੈਨੂੰ ਕਮੈਂਟ 'ਚ ਜ਼ਰੂਰ ਦੱਸੋ ਕਿ ਤੁਸੀਂ ਆਪਣੇ ਮਨ ਦੀ ਆਵਾਜ਼ ਕਿੰਨੀ ਸੁਣਦੇ ਹੋ। Celebrate life.